ਦੇ ਨਾਲ ਜੀਵਨ ਏਅਰਪੋਰਟ ਤੋਂ ਨੌਜਵਾਨ ਨੇ ਕਹਿੰਦੇ ਸੱਜਰ ਸੂਈ ਗਾਂ ਜਿੱਤੀ ਹੈ। ਤੇ ਸਾਹਮਣੇ ਦੇਖਾਂਗੇ ਅੱਜ ਉਧਰਲੀ ਸਾਈਡ ਫਤਾਹਪੁਰੀਆ ਏਕਮ ਵੀ ਕੰਨੀ ਦੇ ਉੱਪਰ ਖੜਾ ਹੋਇਆ, ਫਤਾਹਪੁਰੀਆ ਏਕਮ ਵੀ ਕੰਨੀ ਦੇ ਉੱਪਰ ਖੜਾ ਹੋਇਆ। ਨਾਲ ਦੇਖਾਂਗੇ ਮੁਕਾਬਲਾ ਕਿਹੜੇ ਮੱਲ ਦੇ ਨਾਲ ਹੁੰਦਾ ਹੈ। ਅਮਨਦੀਪ ਗਿੱਲ ਆਖਦਾ ਹਰ ਜੱਫਾ ਘਰਿਆਲੇ ਦੀ ਟੀਮ ਦਾ ਇੱਕ ਹਜ਼ਾਰ ਦਾ ਹੋਵੇਗਾ, ਪਰ ਪੁਆਇੰਟ ਆਇਆ ਲਾ ਰਿਹਾ ਬੱਬੂ ਰਾਜਾ ਰਾਏ। ਇੱਕੇ ਤੇ ਗਿੰਦਰਾ ਪੰਜ ਹਜ਼ਾਰ ਮਿਲ ਜਾਣਾ ਹੈ, ਕਿਉਂਕਿ ਉਹ ਜਾਣਦਾ ਹੈ ਗਿੰਦਰ ਤਜਰਬੇਕਾਰ ਹੈ। ਔਰ ਜਦੋਂ ਗੱਲ ਹੋਈ ਉਹਨੇ ਆਖਿਆ ਘਰਿਆਲੇ ਦੀ ਟੀਮ ਤੇ ਇਹਦੇ ਮਾਇਆ ਲੱਗਣੀ ਹੈ, ਪਰ ਗਿੰਦਰ ਦੁਨੀਆ ਦਾ ਚੋਟੀ ਦਾ ਜਾਫੀ ਹੈ। ਸਾਹਮਣੇ ਪਰ ਜੀਵਨ ਸ਼ੇਰੇ ਹੁਣਾਂ ਨੇ ਗਾਂ ਰੱਖੀ, ਲਾਹੌਰੀ ਮੱਲ ਵਾਲਿਆਂ ਨੇ, ਮਲਕੀਤ ਕਵੈਤ ਉਹਨਾਂ ਨੇ, ਗਮਾਨਪੁਰੀਏ ਗਿੰਦੇ ਹੁਣਾਂ ਨੇ ਏਅਰਪੋਰਟ ਦੇ ਉੱਪਰ। ਆਰ ਕਹਿੰਦੇ ਜਿਹੜਾ ਵੱਡਾ ਟੂਰਨਾਮੈਂਟ ਹੋਇਆ ਉਸ ਗਾਂ ਦਾ ਜੇਤੂ ਬਣਿਆ, ਪਰ ਫਤਾਹਪੁਰੀਆ ਮੇਲਾ ਬਣਾ ਗਿਆ। ਇਹ ਇੱਥੇ ਰੱਖ, ਕਿਆ ਬਾਤ ਹੈ ਵੀ ਨੌਜਵਾਨ, ਵਾਹ ਵੀ ਫਤਾਹਪੁਰੀਆ। ਓਏ ਏਕਮ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸ।
ਦੋਸਤੋ, ਤੁਹਾਨੂੰ ਏਕਮ ਦੀ ਖੇਡ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਚੈਨਲ ਕਬੱਡੀ ਇੱਕ ਸੌ ਇੱਕ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।